ਓਲੰਪਿਕ ਖੇਡਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਦੇਸ਼ ਸੋਚ ਰਿਹਾ ਹੈ ਕਿ ਇਸ ਵਾਰ ਵੱਧ ਤੋਂ ਵੱਧ ਤਗਮੇ ਜਿੱਤ ਕੇ ਲਿਆਂਦੇ ਜਾਣ, ਜਿਸ ਦੇ ਨਾਲ ਦੇਸ਼ ਦਾ ਮਾਣ ਵੱਧ ਸਕੇ। ਪਰ ਉਹ ਪਲੇਅਰ ਜਿਨ੍ਹਾਂ ਨੇ ਕਿਸੇ ਸਮੇਂ ਦੇਸ਼ ਦਾ ਮਾਣ ਵਧਾਇਆ, ਪਰ ਅੱਜ ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ, ਜੋ ਪਰਿਵਾਰ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ ਔਰ ਉਹਨਾਂ ਨੂੰ ਹਾਲੇ ਵੀ ਉਮੀਦ ਲੱਗ ਰਹੀ ਹੈ ਕਿ ਸ਼ਾਇਦ ਸਰਕਾਰ ਸਾਡੀ ਬਾਂਹ ਫੜੇਗੀ, ਸਰਕਾਰ ਸਾਡੀ ਮਦਦ ਕਰੇਗੀ। ਗੱਲ ਕਰ ਰਿਹਾ ਮੈਂ ਹਾਕਮ ਸਿੰਘ ਦੀ, ਉਹ ਪਲੇਅਰ ਜਿਸ ਨੇ ਆਪਣੀ ਦੌੜ ਦੇ ਨਾਲ ਦੋ ਏਸ਼ੀਆਈ ਤਗਮੇ ਜਿੱਤੇ, ਪਰ ਸਰਕਾਰ ਨੇ ਉਸ ਦਾ ਸਾਥ ਨਹੀਂ ਦਿੱਤਾ ਔਰ ਆਪਣੀ ਇਸ ਦੌੜ ਦੇ ਵਿੱਚੋਂ ਹਾਰ ਗਿਆ, ਜ਼ਿੰਦਗੀ ਦੀ ਦੌੜ। ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਬੇਟੇ ਔਰ ਉਹਨਾਂ ਦੀ ਧਰਮ ਪਤਨੀ ਅੱਜ ਸਾਡੇ ਨਾਲ ਨੇ। ਉਹਨਾਂ ਦੇ ਬੇਟੇ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਮਨਪ੍ਰੀਤ ਜੀ, ਹਾਕਮ ਸਿੰਘ ਦਾ ਜਦੋਂ ਜ਼ਿਕਰ ਕਰਦੇ ਹਾਂ, ਨਾਮ ਤਾਂ ਬਹੁਤ ਸੁਣਨ ਨੂੰ ਮਿਲਦਾ ਹੈ, ਪਰ ਨਾ ਤਾਂ ਕਦੇ ਕਿਸੇ ਅਖਬਾਰਾਂ ਦੀ ਸੁਰਖੀ ਹਾਕਮ ਸਿੰਘ ਬਣ ਪਾਏ, ਨਾ ਹੀ ਕਿਸੇ ਮੈਗਜ਼ੀਨ ਦਾ ਫਰੰਟ ਪੇਜ ਹਾਕਮ ਸਿੰਘ ਬਣ ਪਾਏ। ਪਹਿਲਾਂ ਤਾਂ ਇਹ ਦੱਸੋ ਕਿ ਹਾਕਮ ਸਿੰਘ ਕੌਣ ਸੀ, ਜਿਹੜੇ ਲੋਕ ਉਹਨਾਂ ਨੂੰ ਨਹੀਂ ਜਾਣਦੇ ਉਹਨਾਂ ਨੂੰ ਜਾਣਕਾਰੀ ਮਿਲ ਸਕੇ, ਕਿਹੜੀ ਕਿਹੜੀ ਏਸ਼ੀਆਈ ਗੇਮਾਂ ਦੇ ਵਿੱਚ ਉਹਨਾਂ ਨੇ ਕਿਵੇਂ ਤਗਮੇ ਜਿੱਤੇ, ਕਿਉਂਕਿ ਆਰਮੀ ਦੇ ਵਿੱਚ ਵੀ ਰਹੇ, ਪੰਜਾਬ ਪੁਲਿਸ ਦੇ ਵਿੱਚ ਵੀ ਰਹੇ, ਉੱਨੀ ਸੌ ਅਠੱਤਰ, ਉੱਨੀ ਸੌ ਉਨਾਸੀ ਦੋ ਲਗਾਤਾਰ ਤਗਮੇ ਜਿੱਤਣੇ, ਗੋਲਡ ਤਗਮੇ ਜਿੱਤਣੇ।
ਸਰ, ਇਹ ਸਭ ਤੋਂ ਵੱਡੀ ਨਲਾਇਕੀ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਸਰਕਾਰਾਂ ਦੀ ਹੈ, ਜਿਹਦੇ ਕਰਕੇ ਅੱਜ ਕਿਸੇ ਨੂੰ ਵੀ, ਮਤਲਬ ਕੁਛ ਲੋਕਾਂ ਨੂੰ ਤਾਂ ਇਹਨਾਂ ਬਾਰੇ ਪਤਾ ਹੈਗਾ, ਕੁਛ ਨੂੰ ਬਹੁਤਿਆਂ ਨੂੰ ਨਹੀਂ ਵੀ ਪਤਾ। ਇਹ ਸਾਰੀ ਨਲਾਇਕੀ ਹੈਗੀ ਹੈ ਸਰਕਾਰਾਂ ਦੀ। ਸਭ ਤੋਂ ਪਹਿਲਾਂ ਮੈਂ ਇਹਨਾਂ ਬਾਰੇ ਦੱਸਣਾ ਚਾਹੁੰਦਾ, ਇਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀਆਂ ਬੈਂਕਾਕ ਦੇ ਵਿੱਚ ਏਸ਼ੀਅਨ ਗੇਮਾਂ ਹੋਈਆਂ ਸੀਗੀਆਂ, ਉਹਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਲਿਆ ਸੀਗਾ ਅਤੇ ਨਾਲ ਹੀ ਇਹਨਾਂ ਨੇ ਰਿਕਾਰਡ ਵੀ ਕਾਇਮ ਕੀਤਾ ਸੀਗਾ। ਅਤੇ ਦੂਸਰੀ ਵਾਰ ਫਿਰ ਇਹਨਾਂ ਨੇ ਉੱਨੀ ਸੌ ਉਨਾਸੀ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀਗੀ, ਏਸ਼ੀਆ ਪੱਧਰ ਦਾ ਮੁਕਾਬਲਾ ਸੀਗਾ, ਅਤੇ ਉਹਦੇ ਵਿੱਚ ਵੀ ਪਾਪਾ ਜੀ ਨੇ ਦੁਬਾਰਾ ਫਿਰ ਗੋਲਡ ਮੈਡਲ ਲਿਆ। ਉਸ ਟਾਈਮ ਇੰਡੀਆ ਨੇ ਸਿਰਫ ਦੋ ਮੈਡਲ ਲਏ ਸੀਗੇ ਉਹਨਾਂ ਗੇਮਾਂ 'ਚ ਅਤੇ ਇੱਕ ਇਹਨਾਂ ਨੇ ਲਿਆ ਸੀਗਾ, ਇੱਕ ਮੈਡਲ ਇਹਨਾਂ ਦਾ ਸੀਗਾ। ਤੁਸੀਂ ਇਹ ਦੇਖੋ, ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈਗੀ ਕਿ ਉਸ ਟਾਈਮ ਇਹ ਭਾਰਤੀ ਫੌਜ ਵੱਲੋਂ ਖੇਡੇ ਸੀ। ਕਿੱਥੇ ਤਾਂ ਉਹ ਬੰਦੇ ਨੂੰ ਪ੍ਰਮੋਟ ਕਰਨਾ ਚਾਹੀਦਾ ਸੀਗਾ ਆਰਮੀ ਦੇ ਵਿੱਚ, ਪਰ ਇਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਇੱਕ ਗੱਲ ਹੋਰ ਦੇਖੋ, ਜਦੋਂ ਇਹ ਜਿੱਤ ਕੇ ਆਉਂਦੇ ਆ ਤਾਂ ਪ੍ਰਿੰਸੀਪਲ ਸਰਵਣ ਸਿੰਘ ਨੇ ਵੀ ਇਹ ਆਪਣੀ ਬੁੱਕ ਦੇ ਵਿੱਚ ਇਹਦਾ ਜ਼ਿਕਰ ਕੀਤਾ ਇਹ ਗੱਲ ਦਾ, ਇਹਨਾਂ ਨੂੰ ਰਿਸੀਵ ਕਰਨ ਦੇ ਲਈ ਕੋਈ ਏਅਰਪੋਰਟ ਏਅਰਪੋਰਟ 'ਤੇ ਪਹੁੰਚਿਆ ਵੀ ਨਹੀਂ ਹੈਗਾ। ਉਸ ਤੋਂ ਬਾਅਦ ਇਹਨਾਂ ਨੂੰ ਖੁਦ ਇੱਕ ਪੱਤਰਕਾਰ ਨੂੰ ਚਿੱਠੀ ਲਿਖਣੀ ਪੈਂਦੀ ਹੈ ਕਿ ਭਾਈ ਮੇਰੀ ਕੋਈ ਤੁਸੀਂ ਖਬਰ ਲਾ ਦਿਓ, ਮੈਂ ਗੋਲਡ ਲੈ ਕੇ ਆਇਆ ਯਾਰ, ਦੇਸ਼ ਵਾਸਤੇ ਇੰਨਾ ਕੁਛ ਕੀਤਾ, ਮੇਰੀ ਖਬਰ ਤਾਂ ਛਾਪ ਦਿਓ। ਫਿਰ ਆਰਮੀ ਦੇ ਵਿੱਚੋਂ ਇਹਨਾਂ ਨੂੰ ਕਿਸੇ ਅਫਸਰ ਨੇ, ਮਤਲਬ ਜਿਵੇਂ ਕੋਈ ਹਰੇਕ ਮਹਿਕਮੇ ਦੇ ਵਿੱਚ ਕੋਈ ਨਾ ਕੋਈ ਦੇਖੋ ਹੋ ਜਾਂਦੀ ਹੈ ਕੋਈ ਨਾ ਕੋਈ ਤੂੰ ਤੂੰ ਮੈਂ ਮੈਂ, ਉਹਨੇ ਵੀ ਇਹਨਾਂ ਨਾਲ ਥੋੜ੍ਹਾ ਧੱਕਾ ਕੀਤਾ ਅਤੇ ਇਹਨਾਂ ਨੇ ਰਿਜ਼ਾਇਨ ਦੇ ਤਾ ਸਿਰਫ ਛੇ ਮਹੀਨੇ ਪਹਿਲਾਂ ਰਿਟਾਇਰਮੈਂਟ ਤੋਂ।
ਰਿਜ਼ਾਇਨ ਦੇਣ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਉਹ ਦੇਖੋ ਪੈਨਸ਼ਨ ਤਾਂ ਲਗਾਈ ਨਹੀਂ ਇਹਨਾਂ ਨੂੰ, ਕਹਿੰਦੇ ਤੂੰ ਹੱਕਦਾਰ ਨਹੀਂ ਹੈਗਾ, ਤੇਰੀ ਸਰਵਿਸ ਪੂਰੀ ਨਹੀਂ, ਛੇ ਮਹੀਨੇ ਘੱਟ ਹੈ। ਅਤੇ ਜਿਹੜੇ ਗੋਲਡ ਲਏ ਸੀ ਇਹਨਾਂ ਨੇ, ਉਹ ਫੌਜ ਇਹ ਕਹਿ ਕੇ ਰੱਖ ਲੈਂਦੀ ਹੈ, ਕਹਿੰਦੇ ਅਸੀਂ ਨਵੇਂ ਮੁੰਡਿਆਂ ਨੂੰ ਇਹਦੇ ਨਾਲ ਮੋਟੀਵੇਟ ਕਰਾਂਗੇ ਇਹ ਗੋਲਡ ਮੈਡਲ ਦਿਖਾ ਕੇ। ਉਹ ਨਹੀਂ ਇਹਨਾਂ ਨੂੰ ਵਾਪਸ ਦਿੱਤੇ ਹੈਗੇ। ਉਹਨਾਂ ਦੇ ਮੈਡਲ ਤਾਂ ਚੰਗੇ ਹੋ ਗਏ ਅਤੇ ਆਪ ਉਹਨਾਂ ਲਈ ਮਾੜੇ ਹੋ ਗਏ ਇਹ। ਇਸ ਦੇ ਬਾਅਦ ਇਹ ਪੈਨਸ਼ਨ ਅਸੀਂ ਪੈਂਤੀ ਸਾਲਾਂ ਬਾਅਦ ਲੰਬੀ ਲੜਾਈ ਲੜ ਕੇ ਕੇਸ ਜਿ ਜਿੱਤਿਆ ਅਸੀਂ, ਫਿਰ ਕਿਤੇ ਉਹਨਾਂ ਦੀ ਡੈਥ ਤੋਂ ਬਾਅਦ ਮਾਤਾ ਜੀ ਨੂੰ ਪੈਨਸ਼ਨ ਮਿਲਣੀ ਸ਼ੁਰੂ ਹੋਈ ਹੈ, ਪਰ ਉਹਨਾਂ ਨੂੰ ਜਿਉਂਦੇ ਜੀ ਉਹ ਪੈਨਸ਼ਨ ਨਸੀਬ ਨਹੀਂ ਹੋਈ ਹੈਗੀ।
ਤੇ ਜਿਸ ਆਰਮੀ ਦੇ ਲਈ ਉਹ ਖੇਡੇ, ਜਿਸ ਦੇ ਲਈ ਮੈਡਲ ਹਾਸਲ ਕੀਤੇ, ਉਹ ਮੈਡਲ ਵੀ ਹਲੇ ਤੱਕ ਪਰਿਵਾਰ ਨੂੰ ਨਹੀਂ ਮਿਲ ਪਾਏ ਹੈ।
ਨਹੀਂ ਸਰ, ਉਹ ਆਰਮੀ ਕੋਲ ਹੀ ਨੇਗੇ। ਕਈ ਵਾਰੀ ਅਸੀਂ ਪਾਪਾ ਨੂੰ ਪੁੱਛਿਆ ਵੀ ਸੀਗਾ ਵੀ ਤੁਸੀਂ ਮੈਡਲ ਵੀ ਅੱਗੇ ਵੀ ਤੁਸੀਂ ਸਾਨੂੰ ਵੀ ਦਿਖਾਓ ਹੈ ਨਾ, ਅੱਗੇ ਬੱਚੇ ਆਉਣਗੇ ਉਹਨਾਂ ਵੀ ਦਿਖਾਵਾਂਗੇ। ਉਹਨਾਂ ਨੇ ਸਾਨੂੰ ਇਹ ਦੱਸਿਆ ਸੀ, ਕਹਿੰਦੇ ਵੀ ਜੋ ਮੈਡਲ ਮੈਂ ਜਿੱਤ ਕੇ ਲਿਆਇਆ ਸੀਗਾ ਉਹ ਤਾਂ ਹੁਣ ਉੱਥੇ ਹੈ ਹੀ ਨਹੀਂ, ਉਹਨਾਂ ਦੀ ਨਕਲ ਹੈਗੀ ਉੱਥੇ। ਜੋ ਅਸਲ ਮੈਡਲ ਸੀਗੇ ਉਹਨਾਂ ਤਾਂ ਹੁਣ ਕੋਈ ਨਾਂ ਪਤਾ ਨਹੀਂ ਉਹ ਗਏ ਕਿੱਧਰ, ਹਜੇ ਤੱਕ ਕੁਛ ਪਤਾ ਨਹੀਂ ਹੈਗਾ ਉਹਦੇ ਬਾਰੇ।
ਤੁਸੀਂ ਕਦੇ ਕਲੇਮ ਨਹੀਂ ਕੀਤਾ ਕਿ ਉਹ ਮੈਡਲ ਪਰਿਵਾਰ ਨੂੰ ਦਿੱਤੇ ਜਾਣ ਘੱਟੋ ਘੱਟ ਵਾਪਸ?
ਨਹੀਂ, ਕਲੇਮ ਨਹੀਂ ਕੀਤਾ ਜੀ। ਅਸਲ ਦੇ ਵਿੱਚ ਜਦੋਂ ਡੈਡੀ ਦਾਖਲ ਸੀਗੇ ਹੋਸਪਿਟਲ ਦੇ ਵਿੱਚ, ਉਦੋਂ ਆਫਿਸਰ ਆਏ ਸੀਗੇ ਆਰਮੀ ਦੇ, ਅਤੇ ਉਹਨਾਂ ਨੇ ਵੀ ਸਾਨੂੰ ਇਹੀ ਗੱਲ ਕਹਿ ਤੀ ਸੀਗੀ, ਕਹਿੰਦੇ ਵੀ ਦੇਖੋ ਮੈਡਲ ਤੁਹਾਨੂੰ ਚਾਹੀਦੇ ਹੈ, ਅਸੀਂ ਤਾਂ ਤੁਹਾਡੇ ਤੱਕ ਹੁਣ ਪਹੁੰਚਾ ਦਿੰਦੇ ਹਾਂ। ਪਰ ਉਹ ਕਹਿੰਦੇ ਵੀ ਲੈਣੇ ਆ ਤਾਂ ਲੈ ਲਓ, ਦੇਖੋ ਉਹਦੇ ਨਾਲ ਕੀ ਹੈ, ਕਹਿੰਦੇ ਵੀ ਉੱਥੇ ਤੁਹਾਡੇ ਪਾਪਾ ਦਾ ਨਾਮ ਚਮਕਦਾ, ਇਹਦੇ ਨਾਲ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਤਾ ਲੱਗਦਾ ਜਿਹੜੇ ਨਵੇਂ ਮੁੰਡੇ ਭਰਤੀ ਹੁੰਦੇ ਹੈ। ਨਾਲ ਹੀ ਉਹਨਾਂ ਨੇ ਇਹ ਗੱਲ ਵੀ ਦੱਸੀ, ਕਹਿੰਦੇ ਵੀ ਉਹ ਅਸਲੀ ਨਹੀਂ ਹੈਗੇ, ਜੇ ਤੁਸੀਂ ਕਹੋ ਵੀ ਉਹ ਨੇਗੇ ਜੋ ਜਿੱਤ ਕੇ ਲਿਆਏ ਸੀ, ਉਹ ਨਹੀਂ ਹੈਗੇ।
ਤਾਂ ਖੁਰਦ-ਬੁਰਦ ਹੀ ਕਰਤੇ ਉਹ ਮੈਡਲ ਵੀ।
ਖੁਰਦ ਬੁਰਦ ਖੁਰਦ ਬੁਰਦ ਹੀ ਕਰਤੇ ਜੀ, ਹਜੇ ਤੱਕ ਉਹਨਾਂ ਦਾ ਕੁਛ ਨਹੀਂ ਪਤਾ ਵੀ ਉਹ ਕੌਣ ਲੈ ਗਿਆ, ਕਿੱਧਰ ਗਏ, ਕੁਛ ਨਹੀਂ ਪਤਾ ਜੀ।
ਤਾਂ ਮਾਤਾ ਜੀ ਵੀ ਨਾਲ ਨੇ, ਬੇਅੰਤ ਕੌਰ ਜੀ। ਮਾਤਾ ਜੀ, ਤੁਸੀਂ ਉਹ ਸਮਾਂ ਦੇਖਿਆ ਹੋਏਗਾ ਜਿਸ ਸਮੇਂ ਹਾਕਮ ਸਿੰਘ ਜੀ ਰਿਟਾਇਰ ਹੁੰਦੇ ਨੇ, ਵਾਪਸ ਆ ਜਾਂਦੇ ਨੇ ਘਰ। ਉਹ ਟਾਈਮ ਜਦੋਂ ਇੱਕ ਫੌਜ ਦੇ ਵਿੱਚ ਬੰਦਾ ਇੱਕ ਤਾਂ ਹੁੰਦਾ ਇਕੱਲੀ ਨੌਕਰੀ ਕਰਕੇ ਵਾਪਸ ਆ ਗਿਆ, ਇੱਕ ਹੁੰਦਾ ਕਿ ਦੋ ਦੋ ਮੈਡਲ ਦੇਸ਼ ਨੂੰ ਦਵਾ ਕੇ ਵਾਪਸ ਆ ਰਿਹਾ, ਪਰ ਇਸ ਦੇ ਬਾਵਜੂਦ ਜਦੋਂ ਪੈਨਸ਼ਨ ਨਹੀਂ ਮਿਲੀ ਔਰ ਦੂਸਰਾ ਕਿਹਾ ਕਿ ਐਕਸੀਡੈਂਟ ਹੋ ਗਏ, ਅਪਾਹਿਜ ਸੀਗੇ, ਉਸ ਦੀ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਸੀਗੀ, ਤਾਂ ਕਿਵੇਂ ਉਹ ਸਮਾਂ ਸੀ ਉਹ ਜਿਹੜਾ ਤੁਸੀਂ ਉਸ ਸਮੇਂ ਬਿਤਾਇਆ ਹੈਗਾ?
ਬਸ ਜੀ, ਉਹ ਸਮਾਂ ਅਸੀਂ ਹੀ ਜਾਣਦੇ ਹਾਂ ਜੋ ਅਸੀਂ ਬਿਤਾਇਆ। ਇੱਕ ਬੜੀ ਅਸੀਂ ਮੁਸ਼ਕਿਲ ਘੜੀ ਦੇ ਵਿੱਚ ਦੀ ਅਸੀਂ ਲੰਘੇ ਹੈਗੇ ਹਾਂ। ਪਹਿਲਾਂ ਤਾਂ ਇਹ ਸੀਗਾ ਵੀ ਪੈਨਸ਼ਨ ਆਊਗੀ ਅਤੇ ਬਾਅਦ ਦੇ ਵਿੱਚ ਲੈਟਰ ਆ ਗਿਆ ਵੀ ਤੁਹਾਡੀ ਪੈਨਸ਼ਨ ਨਹੀਂ ਬਣਦੀ ਹੈਗੀ, ਅਤੇ ਕੋਈ ਜ਼ਿਆਦਾ ਇਨਕਮ, ਕੋਈ ਵੀ ਕਿਸੇ ਵੀ ਕਮਾਈ ਦਾ ਸਾਧਨ ਨਹੀਂ ਸੀਗਾ ਅਤੇ ਬੜੀ ਮੁਸ਼ਕਿਲ ਨਾਲ ਉਹ ਵੱਡਾ ਬੇਟਾ ਮੇਰੇ ਕੋਲ ਹੈਗਾ ਸੀਗਾ ਡੇਢ ਕੁ ਸਾਲ ਦਾ, ਇਹਦਾ ਬਾਅਦ ਦੇ ਵਿੱਚ ਜਨਮ ਹੋਇਆ। ਬਸ ਮੱਝ ਲੈਣੀ, ਉਹਨੂੰ ਟੋਕਾ ਕਰਕੇ ਕੱਖ ਵੱਢ ਲਏ, ਉਹ ਕਰ ਲਿਆ, ਜੇ ਕਰ ਲਿਆ, ਅਤੇ ਅਸੀਂ ਟਾਈਮ ਪਾਸ ਆਪਣਾ ਬੜੀ ਮੁਸ਼ਕਿਲ ਨਾਲ ਕਰਦੇ ਹੈਗੇ ਸੀਗੇ।
ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਲੱਗਦੀ ਹੈ, ਉਹ ਸਬੱਬ ਕਿਸ ਤਰੀਕੇ ਦੇ ਨਾਲ ਬਣਦਾ ਹੈਗਾ ਔਰ ਕੀ ਉਸ ਦੇ ਨਾਲ ਕੋਈ ਗੁਜ਼ਾਰਾ ਸੌਖਾ ਹੋਇਆ? ਉਸ ਤੋਂ ਬਾਅਦ ਕੀ ਹੁੰਦਾ ਹੈਗਾ?
ਹਾਂਜੀ, ਉਸ ਤੋਂ ਬਾਅਦ ਇੱਕ ਵਾਰ ਮੈਨੂੰ ਲੱਗਦਾ ਸ਼ਾਇਦ ਚੁਰਾਨਵੇਂ 'ਚ ਉਹਨਾਂ ਨੂੰ ਲੱਗੀ ਸੀ, ਸੈਂਟਰ ਸਰਕਾਰ ਨੇ ਪੰਦਰਾਂ ਕੁ ਸੌ ਰੁਪਈਆ ਇਹਨਾਂ ਨੂੰ ਪੈਨਸ਼ਨ ਲਾਈ ਹੈਗੀ ਸੀਗੀ, ਜਿਹੜੀ ਕਿ ਸਾਨੂੰ ਇਸ ਤਰ੍ਹਾਂ ਲੱਗਦੀ ਸੀ ਵੀ ਸਾਨੂੰ ਤਾਂ ਬੜੀ ਵੱਡੀ ਰਕਮ ਮਿਲ ਗਈ, ਅਸੀਂ ਤਾਂ ਅਮੀਰ ਹੀ ਬਣ ਗਏ ਆਗੇ ਪੰਜਾਬ ਦੇ, ਕਿਉਂਕਿ ਬੜੀ ਗਰੀਬੀ ਦੇ ਵਿੱਚ ਦੀ ਅਸੀਂ ਲੰਘ ਰਹੇ ਸੀਗੇ। ਉਸ ਤੋਂ ਬਾਅਦ ਫਿਰ ਆਹ ਤੁਹਾਡਾ ਆਪਣਾ ਮੈਂ ਇਸਦਾ ਮੀਡੀਆ ਦੇ ਸਹਿਯੋਗ ਨਾਲ ਜਦ ਖਬਰਾਂ ਲੱਗੀਆਂ ਅਤੇ ਫਿਰ ਤਾਂ ਕਰਕੇ ਸਰਕਾਰ ਨੂੰ ਥੋੜ੍ਹਾ ਕੋਈ ਸਾਡੇ ਪਿੰਡ ਦੇ ਸਾਡੇ ਭੂਆ ਜੀ ਹੈਗੇ ਸੀ ਬੀਬੀ ਰਜਿੰਦਰ ਕੌਰ ਭੱਠਲ, ਅਤੇ ਉਹਨਾਂ ਨੇ ਉਪਰਾਲਾ ਕੀਤਾ, ਤਾਂ ਕਰਕੇ ਉਹ ਵੀ ਇਹ ਸਿਪਾਹੀ ਭਰਤੀ ਕਰੇ।
ਔਰ ਦੂਜੀ ਚੀਜ਼ ਹੁੰਦੀ ਹੈਗੀ ਕਿ ਜਦੋਂ ਬੰਦਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ, ਵਾਅਦੇ ਬਹੁਤ ਸਾਰੇ ਹੁੰਦੇ ਹੈ ਕਿ ਜੀ ਇਸ ਵਾਰ ਵੀ ਹੁਣ ਓਲੰਪਿਕ 'ਚ ਗਏ ਆ ਤਾਂ ਬਹੁਤ ਸਾਰੇ ਲੋਕਾਂ ਨੂੰ ਹੋਊਗਾ ਕਿ ਮੈਡਲ ਜਿੱਤ ਕੇ ਆਉਣਗੇ, ਇੰਨੇ ਇਨਾਮ ਦੇ ਦਿੱਤੇ ਜਾਣਗੇ, ਆਹ ਨੌਕਰੀਆਂ ਵੰਡ ਦਾਂਗੇ। ਅੱਜ ਕੱਲ੍ਹ ਵੀ ਉਹ ਐਲਾਨ ਚੱਲਦੇ ਆ। ਹਾਕਮ ਸਿੰਘ ਦੇ ਨਾਲ ਕੋਈ ਵਾਅਦਾ ਇਹਨਾਂ ਸਰਕਾਰਾਂ ਦੇ ਵੱਲੋਂ ਕੀਤਾ ਗਿਆ ਸੀ?
ਹਾਂਜੀ, ਵੈਸੇ ਮੇਰੀ ਮੈਰਿਜ ਬਾਅਦ ਦੇ ਵਿੱਚ ਹੋਈ ਹੈ, ਚੁਰਾਸੀ 'ਚ ਹੋਈ ਹੈ। ਉਹ ਉਹਨਾਂ ਨੇ ਹਾਂਜੀ ਉਨਾਸੀ ਦੇ ਵਿੱਚ ਆ ਗਏ ਸੀਗੇ। ਅਤੇ ਪਰ ਇਹ ਕੁੜੀਆਂ ਤੋਂ ਮੈਂ ਆਪਣੀਆਂ ਨਣਾਨਾਂ ਤੋਂ ਸੁਣਦੇ ਹੁੰਦੀ ਅਤੇ ਕਹਿੰਦੇ ਸੀਗੇ ਵੀ ਬਾਈ ਨੂੰ ਉੱਥੇ ਕਹਿੰਦੇ ਨੇ ਵੀ ਦਿੱਲੀ ਕੋਠੀ ਮਿਲੂਗੀ, ਅਤੇ ਕੋਠੀ ਤਾਂ ਕਿਹੜੀ, ਸਾਨੂੰ ਤਾਂ ਫਿਰ ਰੁਜ਼ਗਾਰ ਵੀ ਨਹੀਂ ਮਿਲਿਆ ਹੈਗਾ, ਪੈਨਸ਼ਨ ਵੀ ਨਹੀਂ ਮਿਲੀ ਹੈਗੀ। ਇਸ ਤਰ੍ਹਾਂ ਦੀ ਸਾਰੇ ਜੋ ਵੀ ਸੁਪਨਾ ਸਾਡਾ ਸੀਗਾ ਚਕਨਾਚੂਰ ਹੋ ਗਿਆ।
ਦੋ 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 ਬੱਚਿਆਂ ਨੂੰ ਪਾਲਣਾ, ਬਿਨਾਂ ਪੈਨਸ਼ਨ ਤੋਂ ਪਾਲਣਾ, ਔਰ ਦੂਸਰੇ ਪਾਸੇ ਹਾਕਮ ਸਿੰਘ ਜੀ ਵੀ, ਕਿਉਂਕਿ ਇੱਕ ਤਾਂ ਹੁੰਦਾ ਪਲੇਅਰ ਨੂੰ ਮੋਟੀਵੇਟ ਕਰਨਾ, ਦੂਸਰਾ ਉਹ ਕਹਿੰਦੇ ਸੀ ਕਿ ਮੈਂ ਇੰਨੀ ਗੇਮ ਖੇਡ ਕੇ ਮੈਨੂੰ ਕੁਝ ਨਹੀਂ ਮਿਲਿਆ, ਤੁਹਾਨੂੰ ਕੀ ਮਿਲੇਗਾ।
ਹਾਂਜੀ, ਇਹਨਾਂ ਨੂੰ ਬੇਟਿਆਂ ਨੂੰ ਫਿਰ ਨਹੀਂ ਉਹਨਾਂ ਨੇ ਗੇਮ 'ਚ ਪਾਇਆ ਹੈਗਾ। ਕਹਿੰਦੇ ਵੀ ਇੱਥੇ ਕੁਛ ਨਹੀਂ, ਇੱਥੇ ਜ਼ਿੰਦਗੀ ਬਰਬਾਦ ਕਰਨਾ ਹੈਗੀ, ਕੀ ਕਰਨਾ ਤੁਸੀਂ, ਕੋਈ ਹੋਰ ਕੰਮ ਧੰਦਾ ਕਰ ਲਓ, ਗੇਮ ਬੰਨੀ ਨਾ ਜਾਓ। ਹੋ ਸਕਦਾ ਸਰਕਾਰਾਂ ਨੇ ਕਦਰ ਪਾਈ ਹੁੰਦੀ, ਪੈਨਸ਼ਨ ਵੀ ਉਹਨਾਂ ਨੂੰ ਮਿਲੀ ਹੁੰਦੀ, ਅੱਜ ਇਹ ਉਹਨਾਂ ਤੋਂ ਵੀ ਵੱਡੇ ਖਿਡਾਰੀ ਹੁੰਦੇ।
ਪੁਲਿਸ ਦੇ ਵਿੱਚ ਵੀ ਕਹਿੰਦੇ ਉਹ ਸਨਮਾਨ ਨਹੀਂ ਕੀਤਾ ਗਿਆ ਜਿਹੜਾ ਇੱਕ ਐਡੇ ਵੱਡੇ ਪਲੇਅਰ ਦਾ ਬਣਦਾ ਸੀ। ਜਿਹੜਾ ਵਿਅਕਤੀ ਕੋਈ ਏਸ਼ੀਆ ਮੈਡਲ ਜਿੱਤ ਕੇ ਆਇਆ ਹੋਵੇ ਤਾਂ ਸਿੱਧਾ ਡੀਐਸਪੀ ਭਰਤੀ ਕਰ ਲਿਆ ਜਾਂਦਾ, ਅੱਜ ਕੱਲ੍ਹ ਦੇਖਿਆ ਜਾਂਦਾ ਹੈਗਾ। ਪਰ ਹਾਕਮ ਸਿੰਘ ਦੀ ਕਹਿੰਦੇ ਉਸ ਸਮੇਂ ਕਦਰ ਹੈ ਜਿਹੜੀ ਉਹ ਨਹੀਂ ਕੀਤੀ ਜਾਂਦੀ ਪੁਲਿਸ ਦੇ ਵਿੱਚ।
ਹਾਂਜੀ, ਸਿਪਾਹੀ ਭਰਤੀ ਕਰਿਆ ਸੀਗਾ ਇਹਨਾਂ ਨੂੰ। ਵੈਸੇ ਉਹ ਬਹੁਤ ਵਧੀਆ ਸੀਗੇ, ਸਤਿਕਾਰ ਕਰਦੇ ਸੀ ਇਹਨਾਂ ਦਾ, ਖਿਡਾਰੀਆਂ ਦਾ ਸਾਰਿਆਂ ਦੀ। ਉਹ ਸੀਗੇ ਆਪਣੇ ਸਰ ਰਾਜਦੀਪ ਗਿੱਲ ਜੀ, ਅਤੇ ਉਹ ਕਹਿੰਦੇ ਵੀ ਹੁਣ ਹਾਕਮ ਮੈਂ ਕੀ ਕਰਾਂ, ਮੇਰੀ ਕਲਮ ਨਹੀਂ ਇਜਾਜ਼ਤ ਦੇ ਰਹੀ ਵੀ ਮੈਂ ਤੈਨੂੰ ਸਿਪਾਹੀ ਭਰਤੀ ਕਰ ਰਿਹਾ ਗਾ। ਮੈਨੂੰ ਬੜੇ ਦੁੱਖ ਦੀ ਗੱਲ ਹੈ, ਮੈਨੂੰ ਕਰਨਾ ਪੈ ਰਿਹਾ ਕਿ ਮੇਰੀ ਵੱਡੀ ਬਹੁਤ ਵੱਡੀ ਮਜਬੂਰੀ ਹੈਗੀ, ਅਤੇ ਇਸ ਤਰ੍ਹਾਂ ਹੋਇਆ।
ਦੋ ਹਜ਼ਾਰ ਅੱਠ ਆਉਂਦੇ ਆਉਂਦੇ ਇੱਕ ਸਮਾਂ ਉਹ ਆਉਂਦਾ ਜਦੋਂ ਦੇਸ਼ ਦੇ ਰਾਸ਼ਟਰਪਤੀ, ਇਹ ਬਿਲਕੁਲ ਮੇਰੇ ਪਿਛਲੇ ਪਾਸੇ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ, ਧਿਆਨ ਚੰਦ ਪੁਰਸਕਾਰ ਜਿਹੜਾ ਤੁਸੀਂ ਨਜ਼ਰ ਮਾਰ ਰਹੇ ਹੋਵੋਗੇ, ਤਾਂ ਜਿਹੜੇ ਦੇਸ਼ ਦੇ ਰਾਸ਼ਟਰਪਤੀ ਹੈ ਉਹਨਾਂ ਦੇ ਵੱਲੋਂ ਯੁਵਾ ਕਾਰਜਕ੍ਰਮ ਏਵਮ ਖੇਲ ਮੰਤਰਾਲੇ ਤਾਂ ਖੇਡ ਵਿਭਾਗ ਦੇ ਵੱਲੋਂ ਧਿਆਨ ਚੰਦ ਪੁਰਸਕਾਰ ਦੋ ਹਜ਼ਾਰ ਅੱਠ ਜਿਹੜਾ ਦਿੱਤਾ ਜਾ ਰਿਹਾ। ਔਰ ਸਾਫ਼ ਤੌਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਦੀਆਂ ਉਪਲਬਧੀਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਗੌਰਮੈਂਟ ਆਫ ਇੰਡੀਆ ਦੇ ਵੱਲੋਂ ਉਨੱਤੀ ਅਗਸਤ ਦੋ ਹਜ਼ਾਰ ਅੱਠ, ਜਿਸ ਦੇ ਜਿਸ ਦਿਨ ਅਸੀਂ ਸਪੋਰਟਸ ਡੇ ਮਨਾਉਂਦੇ ਹੈਗੇ, ਮੇਜਰ ਧਿਆਨ ਚੰਦ ਦਾ ਜਿਹੜਾ ਜਨਮ ਦਿਵਸ ਦੇ ਦਿਨ ਦੇ ਉੱਪਰ ਜਿਹੜਾ ਇਹ ਕਹਿ ਲਈਏ ਕਿ ਅਵਾਰਡ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਧਿਆਨ ਚੰਦ ਅਵਾਰਡ ਹੈਗਾ ਉਹ ਦਿੱਤਾ ਗਿਆ ਹੈਗਾ ਸਪੋਰਟਸ ਡੇ ਵਾਲੇ ਦਿਨ।
ਕੋਈ ਹਾਲਾਤ ਬਦਲੇ ਇਸ ਪੁਰਸਕਾਰ ਨੂੰ ਮਿਲਣ ਤੋਂ ਬਾਅਦ? ਕਿਉਂਕਿ ਬਹੁਤ ਮਹਾਨ ਕਹਿ ਲਈਏ ਇੱਕ ਪਲੇਅਰ ਦੇ ਲਈ ਬਹੁਤ ਵੱਡਾ ਇਹ ਪੁਰਸਕਾਰ ਹੁੰਦਾ ਹੈਗਾ ਜਿਹੜਾ ਦਿੱਤਾ ਜਾਂਦਾ ਹੈਗਾ, ਧਿਆਨ ਚੰਦ ਅਵਾਰਡ ਦੇ ਦਿੱਤਾ ਗਿਆ। ਕੋਈ ਹਾਲਾਤ ਬਦਲੇ ਉਸ ਚੀਜ਼ ਦੇ ਨਾਲ?
ਨਹੀਂ, ਹਾਲਾਤ ਕੋਈ ਨਹੀਂ ਬਦਲੇ ਜੀ, ਕਿਉਂਕਿ ਪਹਿਲਾਂ ਵੀ ਸਿਪਾਹੀ ਭਰਤੀ ਕੀਤਾ ਸੀ ਉਹਨਾਂ ਨੂੰ, ਬਾਅਦ 'ਚ ਵੀ ਸਿਪਾਹੀ ਰਹੇ ਨੇਗੇ। ਇੰਨਾ ਕੁ ਜ਼ਰੂਰ ਹੈਗਾ ਕਿਉਂਕਿ ਇੱਕ ਸਿਪਾਹੀ ਹੁੰਦੇ ਹੋਏ ਤੁਹਾਨੂੰ ਵੀ ਪਤਾ ਮਹਿਕਮੇ ਦੇ ਵਿੱਚ ਵੱਡੇ ਅਫਸਰਾਂ ਨੇ ਕੁਛ ਨਾ ਕੁਛ ਕਹਿ ਦੇਣਾ, ਤੰਗ ਪਰੇਸ਼ਾਨ ਵੀ ਕੀਤਾ ਗਿਆ ਉਹਨਾਂ ਨੂੰ। ਪਰ ਜਦੋਂ ਉਹਨਾਂ ਨੂੰ ਅਵਾਰਡ ਮਿਲਿਆ ਫਿਰ ਜ਼ਰੂਰ ਕੁਛ ਨਾ ਕੁਛ ਅਫਸਰਾਂ ਦੇ ਕੰਨਾਂ ਦੇ ਕਹਿ ਲਓ ਵੀ ਜੂੰ ਸਰਕੀ, ਉਹਨਾਂ ਨੂੰ ਲੱਗਿਆ ਕਿ ਯਾਰ ਵੀ ਬੰਦਾ ਬਹੁਤ ਵੱਡੇ ਲੈਵਲ ਦਾ ਹੈਗਾ। ਫਿਰ ਉਹਨਾਂ ਨੇ ਤੰਗ ਪਰੇਸ਼ਾਨ ਜਿਹੜਾ ਕਰਦੇ ਸੀ ਉਹ ਕਰਨਾ ਛੱਡਤਾ, ਹੋਰ ਕੋਈ ਸੁਧਾਰ ਨਹੀਂ ਆਇਆ ਹੈਗਾ। ਰਹੇ ਉਹ ਐਂਡ ਤੱਕ ਸਿਪਾਹੀ ਨੇਗੇ। ਬੜੇ ਸ਼ਰਮ ਦੀ ਗੱਲ ਹੈ ਦੇਖੋ ਇਹ ਸਰਕਾਰਾਂ ਵਾਸਤੇ ਵੀ ਜਿਹੜਾ ਬੰਦਾ ਦੇਸ਼ ਵਾਸਤੇ ਇੰਨਾ ਕੁਛ ਕਰ ਰਿਹਾ ਹੈਗਾ ਅਤੇ ਤੁਸੀਂ ਉਹਨੂੰ ਸਿਪਾਹੀ ਦੇ ਰੈਂਕ 'ਤੇ ਬਿਠਾ ਕੇ ਸੇਵਾ ਲੈ ਰਹੇ ਹੋ।
ਜਦੋਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਿਹੜੇ ਸਾਲ ਹੁੰਦੇ ਨੇਗੇ?
ਸਰ ਉਹ ਦੋ ਹਜ਼ਾਰ ਤਿੰਨ ਦੇ ਵਿੱਚ ਹੋਏ ਸੀਗੇ। ਹਾਂਜੀ।
ਮਤਲਬ ਉਨਾਨਵੇਂ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਕੋਈ ਰੁਜ਼ਗਾਰ ਪਰਿਵਾਰ ਦੇ ਵਿੱਚ ਨਹੀਂ ਸੀਗਾ।
ਨਹੀਂ, ਕੋਈ ਰੁਜ਼ਗਾਰ ਨਹੀਂ ਸੀ। ਮੈਂ ਛੋਟਾ ਸੀਗਾ, ਮੈਂ ਵੀ ਆਪਣੀਆਂ ਅੱਖਾਂ ਨਾਲ ਘਰ ਦੇ ਹਾਲਾਤ ਦੇਖੇ ਨੇ, ਬਹੁਤ ਬੁਰਾ ਹਾਲ ਸੀਗਾ। ਸਾਡਾ ਇੱਕੋ ਹੀ ਕਮਰਾ ਹੁੰਦਾ ਸੀਗਾ ਜਿਹਦੇ 'ਚ ਅਸੀਂ ਰਹਿੰਦੇ ਸੀਗੇ। ਜੇ ਕੋਈ ਮਹਿਮਾਨ ਨੇ ਆਉਣਾ ਤਾਂ ਪਾਪਾ ਨੇ ਪੇਟੀ ਉੱਪਰ ਪੈ ਜਾਣਾ ਅਤੇ ਬਸ ਇੱਦਾਂ ਹੀ ਐਡਜਸਟਮੈਂਟ ਕਰਦੇ ਸੀਗੇ ਅਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀ। ਹਾਂ, ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਜਦੋਂ ਕੋਂਸਟੇਬਲ ਭਰਤੀ ਕੀਤਾ, ਚਲੋ ਇਨਕਮ ਆਉਣ ਲੱਗ ਗਈ, ਕੁਛ ਸੁਧਾਰ ਹੋ ਗਿਆ, ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਮ ਬਣਦਾ ਮਾਨ ਸਤਿਕਾਰ ਉਹਨਾਂ ਨੂੰ ਕਦੇ ਨਹੀਂ ਦਿੱਤਾ ਗਿਆ ਹੈਗਾ, ਐਂਡ ਤੱਕ ਹੀ ਨਹੀਂ ਦਿੱਤਾ ਗਿਆ ਹੈਗਾ।
ਇੱਕ ਇੱਕ ਪਲੇਅਰ ਜਿਹੜਾ ਆਪਣੀ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੋਵੇ, ਇੱਕ ਅਜਿਹਾ ਪਲੇਅਰ ਜਿਸਨੇ ਕਹਿ ਲਈਏ ਕਿ ਰੇਸ ਹੈ ਜਿਹੜੀ ਉਸ ਦੇ ਕਈ ਰਿਕਾਰਡ ਤੋੜੇ ਹੋਣ, ਪਰ ਆਪਣੀ ਜ਼ਿੰਦਗੀ ਦੀ ਰੇਸ ਦੇ ਵਿੱਚ ਪਛੜ ਕੇ ਰਹਿ ਗਿਆ ਜਦੋਂ ਕੋਈ ਆਰਥਿਕ ਮਦਦ ਨਹੀਂ ਸੀ।
ਜੀ। ਜੀ।
ਦੋ ਹਜ਼ਾਰ ਅਠਾਰਾਂ ਦਾ ਉਹ ਸਮਾਂ,
ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕੀ ਹੋਇਆ, ਜਦੋਂ ਇਹ ਬਿਮਾਰ ਹੋਏ, ਮੰਨ ਲਓ ਹੁਣ ਆਰਮੀ ਨੇ ਇਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਹੁੰਦੀਆਂ ਜੋ ਇੱਕ ਰਿਟਾਇਰਡ ਪਰਸਨ ਨੂੰ ਮਿਲਦੀਆਂ ਨੇ, ਪਰ ਇਹਨਾਂ ਕੋਲ ਨਾ ਤਾਂ ਉਹ ਕੋਈ ਮੈਡੀਕਲ ਵਾਲਾ ਕਾਰਡ ਸੀਗਾ, ਕਿਉਂ ਜਦੋਂ ਪੈਨਸ਼ਨ ਹੀ ਨਹੀਂ ਲਾਈ ਹੈਗੀ, ਕਾਰਡ ਵੀ ਨਹੀਂ ਸੀਗਾ। ਤਾਂ ਸਾਨੂੰ ਮਜਬੂਰੀ ਬਸ ਹੁਣ ਨਾ ਤਾਂ ਕਿਸੇ ਵੱਡੇ ਹੋਸਪਿਟਲ 'ਚ ਇਲਾਜ ਕਰਵਾ ਸਕਦੇ ਸੀ, ਇੰਨੀ ਇਨਕਮ ਹੈ ਨਹੀਂ ਸੀ ਸਾਡੇ ਕੋਲ, ਅਤੇ ਛੋਟੇ ਮੋਟੇ ਹੋਸਪਿਟਲਾਂ 'ਚ ਇਲਾਜ ਹੁੰਦਾ ਰਿਹਾ। ਤੁਹਾਨੂੰ ਪਤਾ ਉੱਥੇ ਉਨੀਆਂ ਸਹੂਲਤਾਂ ਨਹੀਂ ਹੁੰਦੀਆਂ। ਉਹਦੀ ਵਜ੍ਹਾ ਕਰਕੇ ਮਤਲਬ ਇਹ ਐਂਡ ਨੂੰ ਸਰਕਾਰ ਨੇ ਸੁਣੀ ਤਾਂ ਜ਼ਰੂਰ, ਪਰ ਉਦੋਂ ਸਮਾਂ ਹੱਥੋਂ ਲੰਘ ਚੁੱਕਿਆ ਸੀਗਾ। ਉਦੋਂ ਬਿਲਕੁਲ ਉਹ ਆਖਰੀ ਸਾਹਾਂ 'ਤੇ ਸੀ। ਉਦੋਂ ਜ਼ਰੂਰ ਉੱਥੇ ਪੋਲੀਟੀਕਲ ਪਾਰਟੀਆਂ ਪਹੁੰਚੀਆਂ ਸਾਰੀਆਂ। ਅਤੇ ਜਿਹੜੀ ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਮੈਂ ਖਿਡਾਰੀਆਂ ਦੇ ਨਾਮ ਯਾਦ ਰੱਖਦਾ, ਪਰ ਇਹ ਉਸ ਟਾਈਮ ਸਾਡੇ ਇਲਾਕੇ ਦੇ ਐਮ ਪੀ ਸੀਗੇ ਸੰਗਰੂਰ ਦੇ। ਇਹ ਐਮ ਪੀ ਹੁੰਦੇ ਹੋਏ ਵੀ ਇਹਨਾਂ ਨੇ ਇਹ ਫਰਜ਼ ਨਹੀਂ ਸਮਝਿਆ ਕਿ ਮੇਰੇ ਇਲਾਕੇ ਦਾ ਮਾਣ ਹੈਗਾ ਖਿਡਾਰੀ ਇੰਨਾ ਤਕੜਾ, ਕਿ ਮੈਂ ਇੱਕ ਵਾਰੀ ਹੋਸਪਿਟਲ ਦੇ ਵਿੱਚ ਜਾ ਕੇ ਉਹਨਾਂ ਦਾ ਪਤਾ ਹੀ ਲੈ ਲਾਂ ਜਾਂ ਭੋਗ ਦੇ ਉੱਤੇ ਸ਼ਮੂਲੀਅਤ ਕਰ ਲਾਂ। ਕੋਈ ਨਹੀਂ ਬੌੜਿਆ ਜੀ ਉੱਥੇ। ਹਾਂ, ਬਾਕੀ ਦੀਆਂ ਪਾਰਟੀਆਂ ਜ਼ਰੂਰ ਪਹੁੰਚੀਆਂ ਨੇ, ਉਹਨਾਂ ਦਾ ਚਲੋ ਧੰਨਵਾਦ ਹੈ, ਚਾਹੇ ਕੋਈ ਸਿਆਸੀ ਡਰਾਮਾ ਹੀ ਲਾ ਲਓ ਕਰਨ ਆਏ ਸੀ, ਪਰ ਪਹੁੰਚੇ ਜ਼ਰੂਰ ਹੈਗੇ ਇੱਕ ਵਾਰੀ।
ਵਾਅਦੇ ਕੀ ਕੀਤੇ ਸੀ ਉਹਨਾਂ ਲੋਕਾਂ ਨੇ ਉਸ ਸਮੇਂ?
ਬਾਅਦ ਇਹ ਦੇਖੋ ਜੀ, ਜਿਹੜਾ ਸਿਆਸੀ ਡਰਾਮਾ ਹੀ ਹੁੰਦਾ ਹੈ, ਮੈਂ ਤਾਂ ਇਹੀ ਕਹੂੰਗਾ ਇਹੀ ਕਿ ਸਾਨੂੰ ਮਾਣ ਹੈ ਹਾਕਮ ਸਿੰਘ 'ਤੇ, ਅਸੀਂ ਤੁਹਾਡੀ ਹਮੇਸ਼ਾ ਮਤਲਬ ਹੈਲਪ ਕਰਾਂਗੇ। ਪਰਿਵਾਰ ਦੇ ਦੋਨਾਂ ਮੁੰਡਿਆਂ ਨੇ ਕਿਹਾ ਸੀ ਵੈਸੇ ਤਾਂ ਉਹਨਾਂ ਨੇ ਵੀ ਨੌਕਰੀ ਦਵਾਵਾਂਗੇ, ਅਤੇ ਦੋਨਾਂ ਤੋਂ ਤਾਂ ਕੀ ਇੱਕ ਨੂੰ ਵੀ ਉਹਨਾਂ ਨੇ ਨੌਕਰੀ ਨਹੀਂ ਦਵਾਈ ਹੈਗੀ। ਮੈਂ ਅੱਜ ਪ੍ਰਾਈਵੇਟ ਨੌਕਰੀ 'ਤੇ ਕੰਮ ਕਰਨ ਲਈ ਮਜਬੂਰ ਆਂਗਾ। ਪੋਸਟ ਗ੍ਰੈਜੂਏਸ਼ਨ ਮੇਰੀ ਕੀਤੀ ਹੋਈ ਹੈ, ਪਰ ਮੁੜ ਕੇ ਕਿਸੇ ਨੇ ਕੋਈ ਬਾਂਹ ਨਹੀਂ ਫੜੀ ਹੈਗੀ।
ਕਦੇ ਸਰਕਾਰ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਸਪੋਰਟਸ ਮੰਤਰੀ ਵੀ ਤੁਹਾਡੇ ਏਰੀਏ ਦੇ ਔਰ ਹੁਣ ਤਾਂ ਖੁਦ ਭਗਵੰਤ ਮਾਨ ਪੰਜਾਬ ਦੇ ਸਪੋਰਟਸ ਮੰਤਰੀ ਹੈ।
ਹਾਂਜੀ, ਐਕਚੁਅਲ ਦੇ ਵਿੱਚ ਨਾ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਅਤੇ ਜਿਸ ਹਿਸਾਬ ਨਾਲ ਇਹਨਾਂ ਨੇ ਵਾਅਦੇ ਕੀਤੇ ਸੀਗੇ, ਕੀਤੇ ਸਾਰੀਆਂ ਪਾਰਟੀਆਂ ਨਹੀਂ ਸੀਗੇ, ਅਤੇ ਉਦੋਂ ਕੇਵਲ ਸਿੰਘ ਢਿੱਲੋਂ ਸੀਗੇ ਸਾਡੇ ਉੱਥੇ ਸਾਬਕਾ ਵਿਧਾਇਕ, ਹਾਂਜੀ।
ਸਰਪੰਚ ਸਾਹਿਬ।
ਅਤੇ ਉਹਨਾਂ ਕੋਲ ਮੈਂ ਗਿਆ, ਐਪਲੀਕੇਸ਼ਨ ਲੈ ਕੇ ਗਿਆ ਵੀ ਇੱਦਾਂ ਕਰਕੇ ਵੀ ਤੁਸੀਂ ਵਾਅਦਾ ਕੀਤਾ ਸੀ ਵੀ ਨੌਕਰੀ ਦਵਾਵਾਂਗੇ, ਦੋਨੇ ਭਰਾ ਅਸੀਂ ਗਏ ਅਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਵੀ ਕੋਈ ਗੱਲ ਨਹੀਂ, ਲਾਰਾ ਲਾਇਆ ਇੱਕ ਤਰ੍ਹਾਂ ਨਾਲ, ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਸਿਫਾਰਸ਼ ਕਰਾਂਗੇ, ਅਤੇ ਪਰ ਜਿਹੜੀ ਤੁਸੀਂ ਕਹਿੰਦੇ ਪ੍ਰਾਈਵੇਟ ਨੌਕਰੀ ਕਰ ਰਹੇ ਹੋ ਇਹ ਨਾ ਤੁਸੀਂ ਛੱਡਿਓ। ਮੈਂ ਸਮਝ ਤਾਂ ਉਸੇ ਦਿਨ ਹੀ ਗਿਆ ਸੀ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਪ੍ਰਾਈਵੇਟ ਨੌਕਰੀ ਕਰ ਰਹੇ ਹੋ ਇਹ ਨਾ ਤੁਸੀਂ ਛੱਡਿਓ। ਮੈਂ ਕਿਹਾ ਵੀ ਬਸ ਹੁਣ ਕੁਛ ਨਹੀਂ ਹੋਣਾ। ਫਿਰ ਉਸ ਤੋਂ ਬਾਅਦ ਇੱਕ ਆਪਣੇ ਇੱਥੇ ਮੁਹਾਲੀ ਹੈਗਾ ਗਰੁੱਪ ਸੈਨ ਸਾਬਕਾ ਸੈਨਿਕਾਂ ਦਾ, ਅਤੇ ਉਹਨਾਂ ਦੇ ਪ੍ਰਧਾਨ ਨੇ ਐਸ ਐਸ ਕਰਨਲ ਸੋਹੀ ਜੀ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਮੈਨੂੰ ਨੌਕਰੀ ਦਿਵਾਉਣ ਵਾਸਤੇ।
ਜੀ ਜੀ
ਉਹ ਮੈਨੂੰ ਇੱਥੇ ਉਦੋਂ ਮੌਕੇ 'ਤੇ ਖੇਡ ਮੰਤਰੀ ਆਪਣੇ ਰਾਣਾ ਸੋਢੀ, ਹਾਂਜੀ, ਉਹਨਾਂ ਕੋਲ ਲੈ ਕੇ ਗਏ।
ਰਾਣਾ ਸੋਢੀ।
ਉਹਨਾਂ ਦੀ ਕੋਠੀ ਅਸੀਂ ਤਿੰਨ ਦਿਨ ਜਾਂਦੇ ਰਹੇ ਲਗਾਤਾਰ। ਉਹੀ ਕੰਮ ਜੀ, ਅੱਜ ਤਾਂ ਮੰਤਰੀ ਸਾਹਿਬ ਬਾਹਰ ਨੇ, ਕਦੇ ਟਾਈਮ ਦੇ ਕੇ ਜਦੋਂ ਅਸੀਂ ਉੱਥੇ ਪਹੁੰਚਦੇ ਉਹ ਤਾਂ ਲੇਟ ਹੋ ਜਾਣਗੇ ਜੀ, ਤੁਸੀਂ ਆਪਣਾ ਦੇ ਜਾਓ, ਅਰਜ਼ੀ ਦੇ ਜਾਓ। ਇੱਕ ਵਾਰ ਕੀ ਹੋਇਆ, ਮੈਨੂੰ ਸੋਹੀ ਸਾਹਿਬ ਨੇ ਦੱਸਿਆ, ਕਹਿੰਦੇ ਮਨਪ੍ਰੀਤ ਇਹਦੇ ਵਿੱਚ ਕੁਛ ਨਹੀਂ ਰੱਖਿਆ, ਕਹਿੰਦੇ ਆਪਾਂ ਗੇੜੇ ਲਾਈ ਜਾਂਦੇ ਹਾਂ, ਕਹਿੰਦੇ ਮੈਨੂੰ ਪਤਾ ਲੱਗਿਆ ਕਿਸੇ ਤੋਂ ਵੀ ਮੰਤਰੀ ਸਾਹਿਬ ਕੋਠੀ ਦੇ ਅੰਦਰ ਹੀ ਸੀਗੇ ਅਤੇ ਆਪਾਂ ਨੂੰ ਬਾਹਰ ਬਿਠਾ ਕੇ ਮੋੜਤਾ। ਡੀ ਸੀ ਸਾਹਿਬ ਨੂੰ ਵੀ ਉੱਥੇ ਅਰਜ਼ੀ ਦਿੱਤੀ ਅਸੀਂ, ਮਤਲਬ ਕਾਫੀ ਧੱਕੇ ਖਾਧੇ ਜੀ। ਜਦੋਂ ਕੋਈ ਸੁਣਵਾਈ ਨਾ ਹੋਵੇ ਤੁਹਾਨੂੰ ਪਤਾ ਫਿਰ ਸਾਰਿਆਂ 'ਤੇ ਯਕੀਨ ਉੱਠ ਜਾਂਦਾ ਵੀ ਕੋਈ ਨਹੀਂ ਸੁਣ ਰਿਹਾ ਇੱਥੇ। ਆਮ ਆਦਮੀ ਪਾਰਟੀ ਤੱਕ ਤਾਂ ਪਹੁੰਚ ਕਰਨ ਦਾ ਫਿਰ ਫਾਇਦਾ ਜੀ, ਜੇ ਉਹ ਬੰਦਾ ਹੁਣ ਜਦੋਂ ਤੁਸੀਂ ਦੇਖੋ ਮੰਤਰੀ ਸਾਹਿਬ ਭਗਵੰਤ ਮਾਨ ਜੀ ਉਦੋਂ ਐਮ ਪੀ ਸੀਗੇ, ਉਹ ਤਾਂ ਹੋਸਪਿਟਲ 'ਚ ਨਹੀਂ ਪਹੁੰਚ ਸਕੇ, ਉਹ ਸਾਡਾ ਕੀ ਸਵਾਰਨਗੇ।
ਹੁਣ ਹੁਣ ਪਰਿਵਾਰ ਕੀ ਚਾਹੁੰਦਾ ਹੈਗਾ ਸਰਕਾਰਾਂ ਤੋਂ?
ਪਰਿਵਾਰ ਤਾਂ ਇਹੀ ਚਾਹੁੰਦਾ ਜੀ, ਦੇਖੋ ਵੀ ਚਲੋ ਲੰਘਿਆ ਵੇਲਾ ਤਾਂ ਹੱਥ ਨਹੀਂ ਆ ਸਕਦਾ, ਪਾਪਾ ਦਾ ਜੋ ਮਾਨ ਸਨਮਾਨ ਸੀ ਉਹ ਨਹੀਂ ਦਿੱਤਾ ਗਿਆ, ਉਹ ਮੌਕੇ 'ਤੇ ਨਹੀਂ ਦਿੱਤਾ, ਪਰ ਜੇ ਹਜੇ ਵੀ ਵੇਲਾ ਹੈਗਾ ਚਲੋ ਕਮ ਸੇ ਕਮ ਉਹਨਾਂ ਦੇ ਬੇਟਿਆਂ ਨੂੰ ਤਾਂ ਨੌਕਰੀ ਦੇ ਸਕਦੇ ਆ ਨਾ। ਹਜੇ ਵੀ ਜਿਵੇਂ ਕਹਿੰਦੇ ਭੁੱਲ ਬਖਸ਼ਾਉਣਾ, ਜੋ ਬੀਤਿਆ ਗਾ ਉਹ ਤਾਂ ਨਹੀਂ ਹੱਥ ਆ ਸਕਦਾ, ਪਰ ਬੇਟਿਆਂ ਨੂੰ ਤਾਂ ਨੌਕਰੀ ਦੇ ਸਕਦੇ ਆ ਨਾ। ਮੈਨੂੰ ਦੇ ਦੇਣ ਜਾਂ ਚਲੋ ਇੱਕ ਨੂੰ ਹੀ ਦੇ ਦੇਣ ਕਮ ਸੇ ਕਮ, ਉਹਦੇ ਨਾਲ ਵੀ ਐਂ ਹੋ ਜੂ ਵੀ ਸਰਕਾਰ ਨੇ ਹਾਕਮ ਸਿੰਘ ਦਾ ਮਾਣ ਤਾਣ ਜੋ ਬਣਦਾ ਸੀਗਾ ਉਹ ਕੀਤਾ ਹੈਗਾ। ਸਾਡੀ ਤਾਂ ਇਹੀ ਬੇਨਤੀ ਹੈਗੀ।
ਮਾਤਾ ਜੀ, ਬਹੁਤ ਸਾਰੇ ਸਕੂਲਾਂ ਦੇ ਨਾਮ, ਬਹੁਤ ਸਾਰੇ ਪਿੰਡਾਂ ਦੇ ਉੱਪਰ ਗੇਟ ਹੈ ਜਿਹੜੇ ਉਹ ਲਗਾਏ ਜਾਂਦੇ ਨੇ ਆਪਣੇ ਪਿੰਡ ਦੇ ਯਾਦਗਾਰ ਲੋਕਾਂ ਦੇ ਨਾਮ ਤੇ। ਤੁਹਾਡੀ ਕੋਈ ਡਿਮਾਂਡ ਸਰਕਾਰ ਦੇ ਸਾਹਮਣੇ ਹੈ ਕਿ ਘੱਟੋ ਘੱਟ ਪਿੰਡ ਦੇ ਸਕੂਲ ਦਾ ਨਾਮ ਬਦਲਿਆ ਜਾਵੇ, ਉਹਨਾਂ ਦੇ ਨਾਮ ਤੇ ਰੱਖਿਆ ਜਾਵੇ ਜਾਂ ਕੋਈ ਵੀ ਯਾਦਗਾਰ ਉਹਨਾਂ ਦੇ ਲਈ ਰੱਖੀ ਜਾਵੇ?
ਵੈਸੇ ਗੇਟ ਸਾਡੇ ਬਣਿਆ ਹੈਗਾ ਜੀ ਉੱਥੇ, ਆਪਣਾ ਹਾਈਵੇ ਤੋਂ ਸਾਡੇ ਪਿੰਡ ਨੂੰ ਸੜਕ ਉਤਰਦੀ ਹੈਗੀ, ਉਹਦੇ ਉੱਪਰ ਨਾ ਕਈ ਸਿਰ ਕੱਢ ਹੈਗੇ ਨੇ ਸਾਡੇ ਪਿੰਡ ਦੇ ਹੋਏ ਨੇਗੇ, ਅਤੇ ਇਹਨਾਂ ਦਾ ਨਾਂ ਨਾ ਉੱਪਰ ਨਹੀਂ ਲਿਖਿਆ ਹੈਗਾ, ਫੋਟੋ ਨਹੀਂ ਲਾਈ ਹੈਗੀ, ਇੱਕ ਸਾਈਡ 'ਤੇ ਫੋਟੋ ਲਾਤੀ ਹੈਗੀ ਹੈ। ਵੈਸੇ ਸਾਨੂੰ ਉਹ ਨਹੀਂ ਉਹ ਜਚੀ ਹੈਗੀ, ਕਿਉਂਕਿ ਇਹਨਾਂ ਦਾ ਨਾਂ ਉੱਪਰ ਲਿਖਣਾ ਸੀਗਾ, ਉੱਪਰ ਫੋਟੋ।
ਮੰਗ ਮੰਗ ਸਰਕਾਰ ਤੋਂ ਕੀ ਕਰੋਗੇ?
ਸਰਕਾਰ ਤੋਂ ਤਾਂ ਮੰਗ ਬਸ ਜੀ ਇਹੀ ਹੈ, ਹੁਣ ਬੇਟਿਆਂ ਨੂੰ ਇਹਨਾਂ ਬੰਨੀ ਉਹ ਤਾਂ ਜੋ ਹੋ ਗਿਆ ਉਹ ਤਾਂ ਗੁੰਮਨਾਮ ਆਪਣੀ ਜ਼ਿੰਦਗੀ ਜਿਉਂਗੇ ਨੇ, ਦੇਸ਼ ਵਾਸਤੇ ਬਹੁਤ ਕੁਛ ਕਰ ਗਏ ਹੈਗੇ। ਪਰ ਉਹਨਾਂ ਨੂੰ ਤਾਂ ਜਦੋਂ ਆਖਰੀ ਸਾਹਾਂ 'ਤੇ ਪਏ ਸੀਗੇ, ਉਸ ਟਾਈਮ ਵੀ ਉਹ ਇੰਟਰਵਿਊ ਥੋੜ੍ਹਾ ਉਹ ਬੋਲਦੇ ਹੈਗੇ ਸੀਗੇ ਵੀ ਚੰਗੀ ਤਰ੍ਹਾਂ ਨਹੀਂ ਸੀ ਬੋਲਿਆ ਜਾਂਦਾ, ਪਰ ਉਦੋਂ ਵੀ ਕਹਿੰਦੇ ਸੀਗੇ ਵੀ ਮੈਂ ਏਸ਼ੀਆਈ ਗੋਲਡ ਮੈਡਲਿਸਟ ਹਾਂ, ਮੈਂ ਗਰੀਬ ਹਾਂ, ਮੇਰੀ ਮਦਦ ਕੀਤੀ ਜਾਵੇ। ਵੇਖੋ ਕਿਵੇਂ ਉਹ ਆਖਰੀ ਸਾਹ 'ਤੇ ਕੁਛ ਪਲ ਉਹਨਾਂ ਦੀ ਜ਼ਿੰਦਗੀ ਦੇ ਰਹਿੰਦੇ ਸੀਗੇ, ਜਦੋਂ ਉਹ ਇਹ ਸਰਕਾਰਾਂ ਦੇ ਤਰਲੇ ਕਰਦੇ ਸੀਗੇ। ਇਹੋ ਜਿਹੇ ਹਾਲਾਤ ਸਾਡੇ ਹੋਏ ਹੈਗੇ।
ਤਾਂ ਇਹ
ਉਹ ਤਾਂ ਜਿਵੇਂ ਗਏ ਗਏ, ਪਰ ਹੁਣ ਥੋੜ੍ਹਾ ਬੱਚਿਆਂ ਬੰਨੀ ਵੇਖਣ ਵੀ ਜਿਹੋ ਜਿਹੇ ਦੇ ਇਹ ਯੋਗ ਹੈਗੇ ਨੇ ਨੌਕਰੀ ਦੇ, ਇਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ। ਤਾਂ ਗੱਲਬਾਤ ਕੀਤੀ ਉਸ ਪਰਿਵਾਰ ਦੇ ਨਾਲ ਜਿਸ ਪਰਿਵਾਰ ਨੇ ਜਿਸ ਸਮੇਂ ਦੇਸ਼ ਨੂੰ ਕੋਈ ਮੈਡਲ ਨਹੀਂ ਆ ਰਿਹਾ ਸੀਗਾ, ਉਸ ਸਮੇਂ ਇਸ ਦੇਸ਼ ਨੂੰ ਮੈਡਲ ਲੈ ਕੇ ਦਿੱਤੇ। ਅੱਜ ਓਲੰਪਿਕ ਦੇ ਵਿੱਚ ਮੈਡਲਾਂ ਦੀ ਉਮੀਦ ਜ਼ਰੂਰ ਜਤਾਈ ਜਾ ਰਹੀ ਹੈ, ਪਰ ਜਿਹੜੇ ਵਿਅਕਤੀ, ਜਿਹੜੇ ਉਸ ਦੌੜਾਕ ਨੇ ਭਾਰਤ ਨੂੰ ਉਸ ਸਮੇਂ ਇੱਕ ਮੈਡਲ ਜਿੱਤ ਕੇ ਦਿੱਤਾ ਜਦੋਂ ਪੂਰੇ ਏਸ਼ੀਆਈ ਗੇਮਾਂ ਦੇ ਵਿੱਚੋਂ ਕੇਵਲ ਦੋ ਮੈਡਲ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੈਡਲ ਹਾਕਮ ਸਿੰਘ ਦਾ ਸੀਗਾ, ਪਰ ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਗੁਰਬਤ ਦੇ ਵਿੱਚ ਕੱਟੀ ਔਰ ਆਖਰੀ ਸਮੇਂ ਤੱਕ ਉਡੀਕਦਾ ਰਿਹਾ ਕਿ ਸ਼ਾਇਦ ਉਸ ਨੂੰ ਕੋਈ ਸਨਮਾਨ ਹੈ ਜਿਹੜਾ ਉਹ ਦਿੱਤਾ ਜਾਏਗਾ, ਪਰ ਉਸ ਦੀ ਮੌਤ ਦੇ ਸਮੇਂ ਜਿਹੜੀ ਉਸ ਦੀ ਪੈਨਸ਼ਨ ਹੈ ਉਹ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਦਾ ਲਗਭਗ ਲਗਭਗ ਕਹਿ ਲਈਏ ਤਾਂ ਵੀਹ ਤੋਂ ਤੀਹ ਸਾਲ ਦਾ ਸਮਾਂ ਜਿਹੜਾ ਉਹ ਕੱਢਿਆ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਬਹਾਲ ਹੁੰਦੀ ਹੈ। ਪਰ ਫੈਮਿਲੀ ਦੀ ਇੱਕੋ ਹੀ ਡਿਮਾਂਡ ਹੈ ਕਿ ਪਰਿਵਾਰ ਨੂੰ ਸਨਮਾਨ ਦਿੱਤਾ ਜਾਵੇ, ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਤਾਂ ਕਿ ਆਉਣ ਵਾਲੀ ਪਲੇਅਰਾਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਕਹਿ ਲਈਏ ਕਿ ਮੋਟੀਵੇਟ ਹੈ ਜਿਹੜਾ ਹਾਕਮ ਸਿੰਘ ਦੇ ਮੈਡਲ ਕਰ ਸਕਣ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।